ਸੋ DAILYDAYNIGHTNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਕਰਨ ਕੁਮਾਰ। ਸੋ ਦੋਸਤੋ, ਅੱਜ ਤੁਹਾਡੇ ਨਾਲ ਲਾਈਵ ਹੋਏ ਆ ਬੜੀ ਹੀ ਇੱਕ ਮਾੜੀ ਖਬਰ ਲੈ ਕੇ। ਸੋ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਕੋਲਕਾਤਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਜਿਹੜਾ ਕਿ ਰੇਪ ਹੋਇਆ ਸੀ, ਤਾਂ ਰੇਪ ਹੋਣ ਤੋਂ ਬਾਅਦ ਜਿਹੜਾ ਕਿ ਉਸ ਨੂੰ ਮਾਰ ਦਿੱਤਾ ਗਿਆ ਸੀਗਾ। ਸੋ ਸਾਡੇ ਨਾਲ ਉਸ ਵਿਸ਼ੇ ਦੇ ਵਿੱਚ ਅੱਜ ਗੱਲ ਕਰਨਗੇ ਵਿਨੇ ਕਪੂਰ ਜੀ, ਸ਼ਿਵ ਸੈਨਾ ਦੇ ਪ੍ਰਧਾਨ। ਸੋ ਗੱਲਬਾਤ ਕਰਾਂਗੇ ਵਿਨੇ ਜੀ ਨਾਲ। ਜੈ ਸ਼੍ਰੀ ਰਾਮ ਵਿਨੇ ਜੀ।
ਜੈ ਸ਼੍ਰੀ ਰਾਮ ਜੀ। ਰਾਸ਼ਟਰ ਦੇ ਪੰਜਾਬ ਦਾ ਪ੍ਰਧਾਨ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਮੈਂ ਧੰਨਵਾਦ ਕਰੂੰਗਾ ਵੀ ਤੁਸੀਂ ਮੇਰੇ ਜਿਹੜਾ ਪੱਖ ਰੱਖਣ ਲਈ ਮੇਰੇ ਕੋਲ ਆਏ ਹੋ। ਕਰਨ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਵੀ ਜਿਹੜਾ ਆਪਾਂ ਕਹਿ ਲਓ ਵੀ ਉਸ ਡਾਕਟਰ ਦੇ ਨਾਲ ਰੇਪ ਹੋਇਆ, ਉਹ ਸਭ ਤੋਂ ਇੱਕ ਵੱਡੀ ਜਿਹੜੀ ਘਿਨਾਉਣੀ ਹਰਕਤ ਔਰ ਸਭ ਤੋਂ ਕਹਿ ਲਓ ਵੀ ਆਪਾਂ ਕਹਿੰਦੇ ਨਾ ਵੀ ਇਨਸਾਨ ਪਹਿਲਾਂ ਜਿਹੜਾ ਸੀਗਾ ਉਹ ਜਾਨਵਰ ਦੀ ਜੂਨ ਦੇ ਵਿੱਚ ਸੀਗਾ, ਬਾਅਦ 'ਚ ਇਨਸਾਨ ਬਣਿਆ। ਮੈਂ ਕਹਿੰਦਾ ਨਹੀਂ, ਪਹਿਲਾਂ ਉਹ ਇਨਸਾਨ ਸੀਗਾ, ਹੁਣ ਉਹ ਜਾਨਵਰ ਬਣ ਚੁੱਕਾ ਹੈ, ਹੁਣ ਉਹ ਕਰੂਰ ਬਣ ਚੁੱਕਾ ਹੈ। ਹੁਣ ਉਹਨੂੰ ਪਤਾ ਨਹੀਂ ਵੀ ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਦੇਖੋ, ਲੋਕ ਕਹਿੰਦੇ ਆ ਵੀ ਬੱਚਿਆਂ ਨੂੰ ਪੜ੍ਹਾਓ ਲਿਖਾਓ, ਬੇਟੀ ਬਚਾਓ ਬੇਟੀ ਪੜ੍ਹਾਓ, ਹਨਾ? ਉਹਨਾਂ ਨੇ ਬੇਟੀ ਪੜ੍ਹਾ ਤਾਂ ਲਈ, ਪਰ ਬੇਟੀ ਬਚੀ ਨਹੀਂ। ਆਪਾਂ ਕਹਿ ਸਕਦੇ ਹਾਂ ਵੀ ਬੇਟੀ ਬਚੀ ਨਹੀਂ। ਹੁਣ ਅੱਜ ਇੰਨੇ ਦਿਨ ਹੋ ਗਏ ਆ, ਨਾ ਤਾਂ ਉਹਨਾਂ ਦੇ ਅਪਰਾਧੀਆਂ ਦਾ ਕੋਈ ਅਤਾ ਪਤਾ, ਨਾ ਉਹਦੇ ਅਪਰਾਧੀਆਂ ਦਾ ਕੋਈ ਪਤਾ ਲੱਗ ਰਿਹਾ, ਨਾ ਉਹਨਾਂ ਨੂੰ ਕੋਈ ਕਠੋਰ ਸਜ਼ਾ ਦਿੱਤੀ ਜਾ ਰਹੀ ਹੈ। ਔਰ ਜੇ ਉਸੇ ਤਰਜ਼ ਦੇ ਉੱਪਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਜੇ ਆਪਾਂ ਐਨਸੀਬੀ ਦੀ ਰਿਪੋਰਟ ਦੇ ਅਨੁਸਾਰ ਗੱਲ ਕਰੀਏ, 2021 ਦੇ ਵਿੱਚ ਪੰਜਾਬ ਦੇ ਵਿੱਚ 460 ਤੋਂ 70 ਦੇ ਕਰੀਬ ਜਿਹੜੇ ਨੇ ਉਹ ਮਾਮਲੇ ਹੋਏ ਸੀਗੇ ਰੇਪ ਦੇ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰ ਲਈਏ 2022 ਦੀ, ਉਦੋਂ 517 ਰੇਪ ਦੇ ਮਾਮਲੇ ਹੋਏ ਨੇ, ਬਲਾਤਕਾਰ ਦੇ ਮਾਮਲੇ ਪੰਜਾਬ ਦੇ ਵਿੱਚ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚੋਂ 514 ਜਿਹੜੇ ਲੇਡੀਜ਼ ਨਾਲ ਜਾਂ ਔਰਤਾਂ ਦੇ ਨਾਲ ਰੇਪ ਹੋਇਆ, ਉਹ ਉਹਨਾਂ ਦੇ ਜਾਣ ਪਛਾਣ ਦੇ ਔਰ ਉਹਨਾਂ ਦੇ ਕਰੀਬੀ ਸੀਗੇ। ਔਰ ਕਈ ਇੱਦਾਂ ਦੀਆਂ ਘਿਨਾਉਣੀਆਂ ਹਰਕਤਾਂ ਨੇ ਜਿਹੜੀਆਂ ਘਰਾਂ ਦੇ ਵਿੱਚ ਹੀ ਦੱਬ ਕੇ ਰਹਿ ਜਾਂਦੀਆਂ ਨੇ, ਉਹ ਬਾਹਰ ਨਹੀਂ ਜਾਂਦੀਆਂ। 2022 ਤੋਂ ਬਾਅਦ ਚਲੋ ਲੋਕਡਾਊਨ ਆ ਗਿਆ, ਉਸ ਤੋਂ ਬਾਅਦ ਕੋਈ ਵੀ ਰਿਪੋਰਟ ਇਸ਼ੂ ਨਹੀਂ ਹੋਈ। ਜੇ ਆਪਾਂ ਉਸੇ ਦੂਜੇ ਪਾਸੇ ਚਲੇ ਜਾਈਏ, ਅੱਜ ਤੋਂ 5 ਮਹੀਨੇ ਪਹਿਲਾਂ ਇੱਕ 5 ਸਾਲ ਦੀ ਬੱਚੀ ਦੇ ਨਾਲ ਦਿੱਲੀ ਦੇ ਵਿੱਚ ਰੇਪ ਹੁੰਦਾ, ਜਿਹਦੇ ਆਰੋਪੀ ਨਹੀਂ ਫੜੇ ਜਾਂਦੇ। ਅੱਜ ਤੋਂ 6 ਤੋਂ 7 ਸਾਲ ਪਹਿਲਾਂ ਇੱਕ ਨਿਰਭਿਆ ਕਾਂਡ ਹੋਇਆ ਸੀਗਾ, ਨਿਰਭਿਆ ਕੇਸ ਹੋਇਆ ਸੀਗਾ ਦਿੱਲੀ ਦੇ ਵਿੱਚ, ਤੁਹਾਨੂੰ ਪਤਾ ਉਹ ਵੀ ਬਹੁਤ ਚਰਚਾ ਦਾ ਵਿਸ਼ਾ ਬਣਿਆ ਸੀਗਾ। ਉਹਦੇ ਵਿੱਚ ਇੱਕ ਆਰੋਪੀ 16 ਸਾਲ ਦਾ ਸੀਗਾ, ਕਈ ਮਹੀਨੇ ਉਹ ਫੜਿਆ ਨਹੀਂ ਗਿਆ। ਉਸ ਤੋਂ ਬਾਅਦ ਜੇ ਫੜਿਆ ਵੀ ਗਿਆ, ਕਿਸੇ ਨੂੰ 7 ਸਾਲ, ਕਿਸੇ ਨੂੰ 5 ਸਾਲ, ਕਿਸੇ ਨੂੰ 10 ਸਾਲ ਸਜ਼ਾ ਹੋ ਗਈ। ਕੀ ਉਹ ਜਿਹੜੇ ਆਰੋਪੀ ਨੇ ਉਹ ਬਾਹਰ ਆ ਕੇ ਉਸ ਧੀ ਭੈਣ ਦੇ ਦੁਬਾਰਾ ਕਰੈਕਟਰ ਦੇ ਉੱਪਰ ਉਂਗਲ ਨਹੀਂ ਚੱਕਣਗੇ ਜਾਂ ਉਹਨੂੰ ਦੁਬਾਰਾ ਉਹ ਉੱਦਾਂ ਦੀ ਆਪਣੀ ਮਾਨਸਿਕਤਾ ਨਹੀਂ ਵਰਤਣਗੇ? ਇਸ ਕਰਕੇ ਮੈਂ ਤਾਂ ਕਹੂੰਗਾ ਵੀ ਜਿਹੜਾ ਸਾਡਾ ਕਾਨੂੰਨ ਹੈ ਨਾ, ਉਹ ਰੇਪ ਬਲਾਤਕਾਰੀਆਂ ਵਾਸਤੇ ਹੈ ਹੀ ਨਹੀਂ।
ਵਿਨੇ ਜੀ, ਕਿੱਦਾਂ ਦੇਖ ਰਹੇ ਆ ਕਿ ਜਿਹੜਾ ਇੱਕ ਡਾਕਟਰ ਦੇ ਨਾਲ ਇਹੋ ਜਿਹੀ ਘਟਨਾ ਵਾਪਰਦੀ, ਕਿਤੇ ਨਾ ਕਿਤੇ ਡਾਕਟਰ ਨੂੰ ਜਿਹੜਾ ਇੱਕ ਰੱਬ ਦਾ ਰੂਪ ਮੰਨਿਆ ਜਾਂਦਾ ਹੈ ਔਰ ਡਾਕਟਰ ਨਾਲ ਹੀ ਇਹੋ ਜਿਹਾ ਸਲੂਕ ਕੀਤਾ ਗਿਆ ਵਾ?
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਿਹਾ ਵੀ ਬਹੁਤ ਮਾੜੀ ਘਟਨਾ ਹੈ। ਲੋਕ ਆਪਣੀਆਂ ਬੱਚਿਆਂ ਨੂੰ ਪੜ੍ਹਾਉਂਦੇ ਨੇ, ਉਹਨਾਂ ਨੇ ਉਹਨੂੰ ਡਾਕਟਰ ਬਣਾਇਆ ਸੀਗਾ, ਇਸ ਕਰਕੇ ਬਣਾਇਆ ਸੀਗਾ ਵੀ ਉਹ ਲੋਕਾਂ ਦੀਆਂ ਜਾਨਾਂ ਬਚਾ ਸਕੇ, ਪਰ ਉਹਨਾਂ ਨੂੰ ਕੀ ਪਤਾ ਸੀ ਵੀ ਉਸ ਵਿਚਾਰੀ ਕੋਲੋਂ ਆਪਣੀ ਜਾਨ ਨਹੀਂ ਬਚਾਈ ਜਾਣੀ। ਇੱਦਾਂ ਦੇ ਕਰੂਰ ਲੋਕ ਹੈਗੇ ਨੇ ਉੱਥੇ।
ਤੇ ਜੇ ਉੱਥੇ ਦੀ ਆਪਾਂ ਸਰਕਾਰ ਦੀ ਗੱਲ ਕਰੀਏ, ਉੱਥੇ ਸਰਕਾਰ ਨੇ ਹਾਲੇ ਤੱਕ ਕੋਈ ਠੋਸ ਕਦਮ ਨਹੀਂ ਚੱਕੇ। ਔਰ ਪੂਰੇ ਵਿਸ਼ਵ ਦੇ ਵਿੱਚ, ਆਪਾਂ ਇਹ ਨਹੀਂ ਕਹਿ ਸਕਦੇ ਇਕੱਲੇ ਬੰਗਾਲ ਦੇ ਵਿੱਚ ਜਾਂ ਉੱਥੇ ਕਲਕੱਤੇ ਦੇ ਵਿੱਚ, ਪੰਜਾਬ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਇਹ ਜਿਹੜਾ ਮੁੱਦਾ ਇਹ ਭਖਿਆ ਹੋਇਆ ਇਸ ਟਾਈਮ।
ਪਰ ਜਲੰਧਰ ਦੇ ਵਿੱਚ ਦੇਖਿਆ ਜਾਏ ਤੇ ਕੁਝ ਦਿਨ ਪਹਿਲਾਂ ਸ਼ਿਵਾਨੀ ਪਾਰਕ ਦੇ ਬਾਹਰ ਮਾਡਲ ਟਾਊਨ ਤੇ ਆਪਣੇ ਜਿੰਨੇ ਵੀ ਜਲੰਧਰ ਦੇ ਡਾਕਟਰ ਨੇ, ਉਹਨਾਂ ਵੱਲੋਂ ਜਿਹੜਾ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਡਾਕਟਰਾਂ ਦਾ ਇਹੀ ਕਹਿਣਾ ਸੀ ਕਿ ਇਸ ਕੇਸ ਨੂੰ ਜਿਹੜਾ ਦਬਦਾ ਹੋਇਆ ਨਜ਼ਰ ਨਹੀਂ ਆਏਗਾ। ਪਰ ਕਿੱਦਾਂ ਦੇਖਦੇ ਆ, ਹਜੇ ਤੱਕ ਕੋਈ ਵੀ ਜਿਹੜੀ ਕਾਰਵਾਈ ਨਹੀਂ ਕੀਤੀ ਜਾ ਰਹੀ ਉਹਨਾਂ ਵੱਲੋਂ?
ਦੇਖੋ, ਹਰ ਰੋਜ਼ ਉੱਥੇ ਨਵੇਂ ਮੋੜ ਆ ਰਹੇ ਨੇ। ਅੱਜ ਵੀ ਮੀਡੀਆ ਦੇ ਮਾਧਿਅਮ ਰਾਹੀਂ ਪਤਾ ਲੱਗਾ ਵੀ ਉੱਥੇ ਜਿਹੜਾ ਹੋਸਪਿਟਲ ਏ, ਉਸ ਹੋਸਪਿਟਲ ਦੇ ਵਿੱਚ ਮਾਨਵ ਅੰਗਾਂ ਦੀ ਤਸਕਰੀ ਹੁੰਦੀ ਸੀਗੀ, ਜਿਹਦਾ ਕਿ ਉਸ ਡਾਕਟਰ ਨੂੰ ਪਤਾ ਲੱਗ ਗਿਆ ਸੀਗਾ। ਉਸ ਡਾਕਟਰ ਨੇ ਜਦੋਂ ਇਸ ਚੀਜ਼ ਦੇ ਖੁਲਾਸੇ ਕਰਨੇ ਸੀ ਤਾਂ ਉਹਦਾ ਮੂੰਹ ਬੰਦ ਕਰਵਾਉਣ ਵਾਸਤੇ ਉਹਦੇ ਨਾਲ ਰੇਪ ਕਰਕੇ, ਉਹ ਰੇਪ ਇੱਕ ਵਾਰ ਨਹੀਂ, ਕਈ ਵਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਜੇ ਆਪਾਂ ਗੱਲ ਕਰੀਏ, ਲੋਕ ਸ਼ਰਧਾਂਜਲੀਆਂ ਦੇ ਰਹੇ ਨੇ, ਚਲੋ ਦੇਣੀ ਚਾਹੀਦੀ ਹੈ ਸ਼ਰਧਾਂਜਲੀ, ਹੈ ਨਾ, ਹਰ ਬੰਦੇ ਨੂੰ ਆਪਣਾ ਰਾਈਟ ਹੈ। ਪਰ ਮੈਂ ਇਹ ਕਹਿਣਾ ਵਾਂ ਵੀ ਆਪਾਂ ਕਦੋਂ ਤੱਕ ਸਾਡੀਆਂ ਧੀਆਂ ਭੈਣਾਂ ਨਾਲ ਗਲਤ ਹੁੰਦਾ ਰਹੂਗਾ? ਕਦੋਂ ਤੱਕ ਆਪਾਂ ਮੋਮਬੱਤੀਆਂ ਲੈ ਕੇ ਚੌਂਕਾਂ ਦੇ ਵਿੱਚ ਖੜ੍ਹੇ ਹੁੰਦੇ ਰਵਾਂਗੇ ਜਾਂ ਮੋਮਬੱਤੀਆਂ ਲੈ ਕੇ ਰੋਡਾਂ ਦੇ ਵਿੱਚ ਖੜ੍ਹੇ ਹੁੰਦੇ ਰਵਾਂਗੇ? ਸਾਡੀ ਹਿੰਦੂ ਧਰਮ ਦੀ ਜਿਹੜੀ ਸੰਸਕ੍ਰਿਤੀ ਹੈ ਨਾ, ਉਹ ਸੰਸਕ੍ਰਿਤੀ ਹੈ ਇਹ ਵੀ ਜਦੋਂ ਜਦੋਂ ਔਰਤ ਦੀ ਇੱਜ਼ਤ ਤੇ ਹੱਥ ਪਿਆ, ਉਦੋਂ ਉਦੋਂ ਜਾਂ ਲੰਕਾ ਦਹਨ ਹੋਈ ਹੈ ਜਾਂ ਮਹਾਭਾਰਤ ਹੋਇਆ। ਇਸ ਗੱਲ ਨੂੰ ਆਪਾਂ ਸਾਰੇ ਮੰਨਦੇ ਹਾਂ। ਔਰ ਜੇ ਅੱਜ ਦੀ ਗੱਲ ਕਰੀਏ, ਔਰ ਅੱਜ ਮੈਨੂੰ ਇਹ ਲੱਗਦਾ ਹੈ ਵੀ ਜੇ ਆਪਾਂ ਸ਼ਸਤਰਾਂ ਦੇ ਹਿਸਾਬ ਨਾਲ, ਮੰਨ ਲਓ ਆਪਣੇ ਇਤਿਹਾਸ ਦੇ ਹਿਸਾਬ ਨਾਲ ਗੱਲ ਕਰੀਏ, ਅੱਜ ਦੇ ਹਿਸਾਬ ਨਾਲ ਇਹ ਵੀ ਜਿਹੜੀ ਨਾਰੀ ਸ਼ਕਤੀ ਏ, ਉਹਨੂੰ ਆਪ ਨੂੰ ਸਟਰੋਂਗ ਹੋਣਾ ਪੈਣਾ, ਆਪ ਨੂੰ ਸ਼ਸਤਰ ਉਠਾਣੇ ਚਾਹੀਦੇ ਆ, ਉਹਨਾਂ ਨੂੰ ਆਪਣੀਆਂ ਚੂੜੀਆਂ ਜਿਹੜੀਆਂ ਉਤਾਰ ਕੇ ਲੋਕਾਂ ਨੂੰ ਦੇ ਦੇਣੀਆਂ ਚਾਹੀਦੀਆਂ, ਆਪਣੇ ਹੱਥਾਂ ਦੇ ਵਿੱਚ ਜਿਹੜੇ ਹਥਿਆਰ ਲੈ ਕੇ ਤੁਰਨਾ ਚਾਹੀਦਾ, ਕਿਉਂਕਿ ਹਰ ਕਹਿ ਲਓ ਰੋਡ ਦੇ ਉੱਤੇ ਬਾਹਰ ਹਰ ਬੰਦਾ ਜਾਨਵਰ ਏ, ਔਰ ਜਿਸ ਘਰ ਦੇ ਵਿੱਚ ਵੀ ਧੀ ਬੇਟੀ ਏ, ਉਹ ਬੰਦਾ ਆਪਣੇ ਹਥਿਆਰ ਦਾ ਲਾਇਸੈਂਸ ਅਪਲਾਈ ਕਰੇ ਔਰ ਉੱਥੇ ਇੱਕੋ ਹੀ ਕਾਰਨ ਲਿਖੇ ਵੀ ਮੇਰੇ ਘਰ ਦੇ ਵਿੱਚ ਬੇਟੀ ਏ ਤੇ ਬਾਹਰ ਰੋਡ ਤੇ ਜਾਨਵਰ ਘੁੰਮ ਰਹੇ ਨੇ।
ਕਿੱਦਾਂ ਦੇਖਦੇ ਆ ਕਿ ਅੱਜ ਰੱਖੜੀ ਦਾ ਤਿਉਹਾਰ ਹੈ, ਕਿਤੇ ਨਾ ਕਿਤੇ ਜਿਹੜੇ ਡਾਕਟਰ ਦੀ ਡੈਥ ਹੋਈ ਹੈ, ਮਤਲਬ ਉਹਦਾ ਵੀਰ ਜਿਹੜਾ ਕਿ ਉਡੀਕਦਾ ਹੋਏਗਾ ਕਿ ਮੇਰੀ ਭੈਣ ਨੇ ਰੱਖੜੀ ਬੰਨ੍ਹਣ ਆਉਣਾ ਸੀਗਾ। ਬੜੀ ਹੀ ਮਾੜੀ ਖਬਰ ਹੈ ਜਿਹੜੀ ਇਹ ਦੁਖਦਾਇਕ ਖਬਰ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਵੀ ਅੱਜ ਰੱਖੜੀ ਦਾ ਤਿਉਹਾਰ ਹੈ, ਹਰ ਭਰਾ ਆਪਣੀਆਂ ਭੈਣਾਂ ਨੂੰ ਕਰ ਰਿਹਾ ਵੀ ਅਸੀਂ ਤੁਹਾਡੀ ਰੱਖਿਆ ਕਰਾਂਗੇ। ਚਲੋ ਆਪਣੀਆਂ ਭੈਣਾਂ ਦੀ ਨਹੀਂ, ਸਾਰੀਆਂ ਭੈਣਾਂ ਦੀ, ਜਿੰਨੀਆਂ ਵੀ ਭੈਣਾਂ ਨੇ ਦੁਨੀਆ ਦੇ ਉੱਤੇ ਸਾਡੀਆਂ, ਉਹਨਾਂ ਦੀ ਅਸੀਂ ਰੱਖਿਆ ਕਰਾਂਗੇ। ਪਰ ਦੇਖੋ, ਇੱਕ ਭੈਣ ਦੀ ਜ਼ਿੰਦਗੀ ਬਚਾਉਣ ਵਾਸਤੇ ਉਸ ਹੋਸਪਿਟਲ 'ਚੋਂ ਕੋਈ ਅੱਗੇ ਨਹੀਂ ਆਇਆ ਔਰ ਨਾ ਉਸ ਹੋਸਪਿਟਲ ਦੇ ਵਿੱਚ ਦੁਬਾਰਾ ਪੁਲਿਸ ਨੇ ਪਬਲਿਕ ਨੂੰ ਵੜਨ ਦਿੱਤਾ। ਕਿਤੇ ਨਾ ਕਿਤੇ ਉੱਥੇ ਦੀ ਜਿਹੜੀ ਸਰਕਾਰ ਏ, ਉਹ ਕਿਤੇ ਨਾ ਕਿਤੇ ਉਹਨਾਂ ਅਪਰਾਧੀਆਂ ਨੂੰ ਬਚਾ ਰਹੀ ਏ ਔਰ ਉਹਨਾਂ ਅਪਰਾਧੀਆਂ ਦੇ ਨਾਲ ਉਹਨਾਂ ਦਾ ਸਾਥ ਦੇ ਰਹੀ ਏ। ਔਰ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਸਰਵੇ ਦੇ ਅਨੁਸਾਰ, ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ? ਦੇਖੋ, ਮੈਂ ਤੁਹਾਨੂੰ ਦੱਸਦਾ, ਸਰਵੇ ਦੇ ਅਨੁਸਾਰ ਜੇ ਆਪਾਂ ਗੱਲ ਕਰੀਏ ਨਾ, ਬੰਗਾਲ ਦੇ ਵਿੱਚ ਇਹ ਕੋਈ ਪਹਿਲਾ ਕੇਸ ਨਹੀਂ। ਸਭ ਤੋਂ ਪਹਿਲਾ ਕੇਸ ਉੱਥੇ ਹੋਇਆ ਜਾਦਵਪੁਰ ਵਿਸ਼ਵ ਵਿਦਿਆਲਿਆ ਦੇ ਵਿੱਚ, 2014 ਦੇ ਵਿੱਚ ਉੱਥੇ ਇੱਕ ਸਟੂਡੈਂਟ ਨਾਲ ਛੇੜਖਾਨੀ ਕੀਤੀ ਗਈ। ਉਸ ਤੋਂ ਬਾਅਦ ਗੰਗਾਪੁਰ ਦੇ ਵਿੱਚ ਬਲਾਤਕਾਰ ਕਰਕੇ 2015 ਦੇ ਵਿੱਚ ਉਸ ਜਨਾਨੀ ਦੀ ਹੱਤਿਆ ਕਰ ਦਿੱਤੀ ਗਈ। ਉਸ ਤੋਂ ਬਾਅਦ ਬਾਹਮਣ ਘਾਟਾ ਦੇ ਵਿੱਚ 2017 ਦੇ ਵਿੱਚ ਉਹਨਾਂ ਬਲਾਤਕਾਰ ਕਰਕੇ ਉਹਦੀ ਹੱਤਿਆ ਕਰ ਦਿੱਤੀ ਗਈ। 2020 ਦੇ ਵਿੱਚ ਸੰਦੇਸ਼ਖਾਲੀ ਬਲਾਤਕਾਰ ਕੀਤਾ ਗਿਆ। 2022 ਦੇ ਵਿੱਚ ਹੰਸਖਾਲੀ ਬਲਾਤਕਾਰ ਕਰਕੇ ਉਸ ਜਨਾਨੀ ਨੂੰ ਮਾਰ ਦਿੱਤਾ ਗਿਆ। ਐਦਾਂ ਕਰਦੇ ਕਰਦੇ ਹੁਣ ਜੇ ਆਪਾਂ 2024 ਦੀ ਗੱਲ ਕਰ ਲਈਏ ਤਾਂ 2024 ਦੇ ਵਿੱਚ ਵੀ ਤੁਸੀਂ ਆਪ ਸਾਰਿਆਂ ਨੇ ਦੇਖ ਲਿਆ ਵੀ ਕੀ ਹੋ ਰਿਹਾ। 2023 ਦੇ ਵਿੱਚ ਵੀ diamond harbour gang rape case ਹੋਇਆ ਬੰਗਾਲ ਦੇ ਵਿੱਚ, ਔਰ ਅੱਜ 24 ਦੇ ਵਿੱਚ ਆਰਜੀ ਮੈਡੀਕਲ ਕਾਲਜ ਦੇ ਵਿੱਚ ਰੇਪ ਕੇਸ ਹੁੰਦਾ। ਕੀ ਉਸ ਸਰਕਾਰ ਦੇ ਕੋਲੋਂ ਅੱਜ ਤੱਕ ਕੋਈ ਇਦਾਂ ਦਾ ਠੋਸ ਕਾਨੂੰਨ ਨਹੀਂ ਬਣਾਇਆ ਗਿਆ? ਔਰ ਇਸ ਚੀਜ਼ ਦੀ ਜੇ ਆਪਾਂ ਗੱਲ ਕਰੀਏ, ਦੇਖੋ, ਤੁਸੀਂ ਉਹ ਜਿਨ੍ਹਾਂ ਨੇ ਸਾਰੀ ਆਵਾਜ਼ ਸਾਰੀ ਪਹੁੰਚਾਣੀ ਸਰਕਾਰਾਂ ਕੋਲ, ਜਨਤਾ ਕੋਲ, ਤੁਸੀਂ ਇੱਕ ਮਾਧਿਅਮ ਹੋ। ਔਰ ਇਹ ਉਹ ਕਲਮ ਹੈਗੀ ਜਾਂ ਸ਼ਸਤਰ ਹੈਗਾ ਵਾ ਜਿਹਦਾ ਕੋਈ ਤੋੜ ਨਹੀਂ ਹੈਗਾ। ਦੇਖੋ, ਆਪਾਂ ਕਹਿੰਦੇ ਆ ਕਾਨੂੰਨ ਬਣਾਓ, ਕਾਨੂੰਨ ਬਣਾਓ। ਕਾਨੂੰਨ ਬਣਾਉਣਾ ਕਿਹਨੇ? ਵਿਧਾਇਕਾਂ ਨੇ ਔਰ ਸਾਂਸਦਾਂ ਨੇ ਬਣਾਉਣਾ ਨਾ। ਔਰ ਮੇਰੇ ਹਿਸਾਬ ਨਾਲ ਇੰਡੀਆ ਦੇ ਵਿੱਚ 50 ਤੋਂ ਵੱਧ ਵਿਧਾਇਕ ਔਰ ਸਾਂਸਦ ਇਦਾਂ ਦੇ ਨੇ ਜਿਨ੍ਹਾਂ ਦੇ ਆਪਣੇ ਉੱਪਰ ਰੇਪ ਦੇ ਕੇਸ ਨੇ। ਕਈ ਬਾਬੇ ਇਦਾਂ ਦੇ ਨੇ ਜਿਨ੍ਹਾਂ ਦੇ ਉੱਪਰ ਆਪਣੇ ਉੱਪਰ ਬਲਾਤਕਾਰ ਦੇ ਕੇਸ ਨੇ।
ਪਰ ਕਿਤੇ ਨਾ ਕਿਤੇ ਸਰਕਾਰ ਉਹਨਾਂ ਨੂੰ ਵੀ ਸਪੋਰਟ ਕਰਦੀ ਹੈ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਵੀ ਜਿਨ੍ਹਾਂ ਲੋਕਾਂ ਦੇ ਸਾਹਮਣੇ ਅਸੀਂ ਰੋਣੇ ਰੋਣੇ ਆ, ਜਿਨ੍ਹਾਂ ਬੱਚਿਆਂ ਨੂੰ, ਜਿਨ੍ਹਾਂ ਨੂੰ ਅਸੀਂ ਜਗਾਉਣ ਵਾਸਤੇ ਮੋਮਬੱਤੀਆਂ ਲੈ ਕੇ ਜਾ ਰਹੇ ਆ, ਉਹ ਤਾਂ ਆਪ ਬਲਾਤਕਾਰੀ ਨੇ। ਉਹ ਤਾਂ ਆਪ ਬਲਾਤਕਾਰੀਆਂ ਨੂੰ ਬਚਾ ਰਹੇ ਨੇ, ਬਲਾਤਕਾਰੀਆਂ ਦੇ ਕਹਿ ਲਓ ਵੀ ਉਹਨਾਂ ਨੂੰ ਬਚਾ ਰਹੇ ਨੇ, ਬਲਾਤਕਾਰੀਆਂ ਨੂੰ ਟਿਕਟਾਂ ਦੇ ਰਹੇ ਨੇ। ਤਾਂ ਉਹ ਲੋਕ, ਜਿਹੜਾ ਬੰਦੇ ਦੀ ਆਪਣੀ ਮਾਨਸਿਕਤਾ ਕਿਸੇ ਦੀ ਧੀ ਭੈਣ ਬਾਰੇ ਗਲਤ ਹੈ, ਉਹ ਕਿਸੇ ਨੂੰ ਕੀ ਕਾਨੂੰਨ ਬਣਾਏਗਾ ਜੀ ਕਿਸੇ ਵਾਸਤੇ? ਆਪਾਂ ਤਾਂ ਕਹਿੰਦੇ, ਦੇਖੋ, ਜਿੰਨੇ ਵੀ ਮੁਲਕ ਨੇ, ਹੁਣ ਦੇਖੋ, ਆਪਾਂ ਸਭ ਤੋਂ ਵੱਡੀ ਗੱਲ ਕਰਦੇ ਹਾਂ ਵੀ ਸੱਭਿਅਤਾ। ਲੋਕ ਅੱਜ ਕਹਿੰਦੇ ਨਾ ਸੱਭਿਅਤਾ, ਅਸੀਂ ਵੈਸਟਰਨ ਨੂੰ ਨਹੀਂ ਅਪਣਾ, ਵੈਸਟਰਨ ਅਪਣਾ ਰਹੇ ਹਾਂ, ਇਹ ਕਰ ਰਹੇ। ਮੈਂ ਕਹਿੰਦਾ ਪੰਜਾਬ ਦੀ ਜਿਹੜੀ ਪਹਿਲੀ ਸੱਭਿਅਤਾ ਸੀਗੀ ਨਾ, ਉਹ ਬਹੁਤ ਵਧੀਆ ਸੱਭਿਅਤਾ ਸੀਗੀ। ਲੋਕ ਪ੍ਰੋਪਰ ਕੱਪੜੇ ਪਾਉਂਦੇ ਸੀ, ਆਏ ਗਏ ਦੀ ਇੱਜ਼ਤ ਕਰਦੇ ਸੀ, ਧੀਆਂ ਭੈਣਾਂ ਨੂੰ ਮਾਨ ਸਨਮਾਨ ਦਿੰਦੇ ਸੀ, ਪਿੰਡ ਦੀ ਧੀ ਭੈਣ ਆਪਣੀ ਧੀ ਭੈਣ ਹੁੰਦੀ ਸੀ। ਹੁਣ ਜਿਵੇਂ ਜਿਵੇਂ ਦੇਖੋ ਇੱਥੇ ਦੇਖੋ, ਸਾਡਾ ਜਿਹੜਾ ਦੇਸ਼ ਹੈ, ਸੁਤੰਤਰ ਦੇਸ਼ ਹੈ ਤੇ ਕੋਈ ਵੀ ਆ ਕੇ ਰਹਿ ਸਕਦਾ। ਹਰ ਧਰਮ ਦੇ ਲੋਕ ਨੇ, ਹਰ ਮਜ਼ਹਬ ਦੇ ਲੋਕ ਇੱਥੇ ਰਹਿ ਰਹੇ ਨੇ, ਪਰ ਜਿਹੜੇ ਸਾਡੇ ਲੋਕ ਨੇ ਉਹ ਲੋਕਾਂ ਦੇ ਕਲਚਰ ਦੇ ਮੁਤਾਬਿਕ ਢਲਦੇ ਜਾ ਰਹੇ ਨੇ, ਆਪਣਾ ਕਲਚਰ ਉਹ ਨਹੀਂ ਸਾਂਭ ਰਹੇ। ਹੁਣ ਕਿਸ ਦੂਰ ਨਹੀਂ ਜਾਣਾ, ਜੇ ਆਪਾਂ ਦੁਬਈ ਜਾਂਦੇ ਆ, ਮੰਨ ਲਓ ਆਪਾਂ ਦੁਬਈ ਜਾਂਦੇ ਆ, ਦੁਬਈ ਜੇ ਅਸੀਂ 6 ਮਹੀਨੇ ਰਹਿੰਦੇ ਆ, ਉਹ ਲੋਕ ਪੰਜਾਬੀ ਬੋਲਣੀ ਨਹੀਂ ਸਿੱਖਦੇ, ਸਾਨੂੰ ਉਰਦੂ ਸਿਖਾ ਦੇਣਗੇ। ਉਹ ਲੋਕ ਸਾਨੂੰ ਉਰਦੂ ਸਿਖਾ ਦੇਣਗੇ। ਔਰ ਜੇ ਆਪਾਂ ਇੱਧਰ ਯੂਕੇ ਦੀ ਜਾਂ ਗੱਲ ਕਰ ਲਈਏ, ਯੂਕੇ ਦੇ ਦੇਸ਼ਾਂ ਦੀ, ਉਹਨਾਂ ਲੋਕਾਂ ਨੇ ਦੇਖੋ ਕੰਪਲਸਰੀ ਕੀਤਾ ਹੋਇਆ ਵੀ ਆਈਲੈਟਸ ਕਰਕੇ ਆਣਾ। ਆਈਲੈਟਸ ਕੋਈ ਡਿਗਰੀ ਥੋੜ੍ਹੀ ਹੈ। ਜਿਹੜੇ ਬੰਦੇ ਨੇ ਬੀਕਾਮ, ਐਮਕਾਮ ਜਾਂ ਡਾਕਟਰੀ ਕੀਤੀ ਹੈ, ਐਲਐਲਬੀ ਕੀਤੀ ਹੈ, ਉਹਨੂੰ ਵੀ ਇੱਕ ਆਈਲੈਟਸ ਕਰਨੀ ਕੰਪਲਸਰੀ ਹੈ। ਔਰ ਆਈਲੈਟਸ ਕੋਈ ਡਿਗਰੀ ਨਹੀਂ ਹੈਗੀ, ਆਈਲੈਟਸ ਇੱਕ ਉਹਨਾਂ ਦੀ ਭਾਸ਼ਾ ਹੈ, ਉਹਨਾਂ ਦੀ ਸੱਭਿਅਤਾ ਹੈ ਵੀ ਜਦੋਂ ਉਹ ਬੰਦਾ ਇੱਥੇ ਆਵੇ, ਸਾਨੂੰ ਉਹਦੀ ਭਾਸ਼ਾ ਨਾ ਬੋਲਣੀ ਪਵੇ, ਸਾਨੂੰ ਉਹਨਾਂ ਦੀ ਇੰਗਲਿਸ਼ ਬੋਲਣੀ ਪਵੇ, ਉਹ ਸਾਡੀ ਇੰਗਲਿਸ਼ ਬੋਲਣ। ਪਰ ਸਾਡੇ ਪੰਜਾਬ 'ਚ ਜਦੋਂ ਕੋਈ ਆਂਦਾ, ਦੇਖੋ, ਅਸੀਂ ਲੋਕਾਂ ਨੇ ਵੈਸਟਰਨ ਕਲਚਰ ਅਪਣਾ ਲਿਆ, ਸਾਊਥ ਦਾ ਅਪਣਾ ਲਿਆ, ਆਪਣੀ ਪੰਜਾਬੀ ਜਿਹੜੀ ਸੱਭਿਅਤਾ ਉਹ ਦਿਨੋਂ ਦਿਨ ਭੁੱਲਦੇ ਗਏ, ਜਿਹਦੇ ਕਰਕੇ ਸਾਰਾ ਕੁਝ ਸਾਡੇ ਨਾਲ ਜਿਹੜਾ ਹੋ ਰਿਹਾ। ਹੁਣ ਜੇ ਅਸੀਂ ਦੂਜੇ ਦੇਸ਼ਾਂ ਦੀ ਗੱਲ ਕਰ ਲਈਏ, ਦੇਖੋ, ਦੁਬਈ ਦੇ ਵਿੱਚ ਜੇ ਕਹਿ ਲਈਏ ਆਪਾਂ, ਜਿੰਨੇ ਵੀ ਆਪਣੇ ਕਤਰ ਦੇਸ਼ ਹੈਗੇ ਨੇ, ਹਨਾ, ਉਹਨਾਂ ਦੇ ਵਿੱਚ ਜੇ ਕੋਈ ਇੱਦਾਂ ਦੀ ਘਟਨਾ ਕਰਦਾ ਹੈ, ਉਹਨੂੰ ਸ਼ਰੇਆਮ ਫਾਂਸੀ ਦੇ ਦਿੱਤੀ ਜਾਂਦੀ ਹੈ ਜਾਂ ਉਹਨੂੰ ਮਾਰ ਦਿੱਤਾ ਜਾਂਦਾ ਹੈ। ਅਮਰੀਕਾ ਦੇ ਵਿੱਚ ਵੀ ਕੋਈ ਇੱਦਾਂ ਦੇ ਕਾਨੂੰਨ ਹੈਗੇ ਨੇ ਨਾ। ਸਾਡੇ ਇੰਡੀਆ ਦੇ ਵਿੱਚ ਕੀ ਹੈ, ਜੇ ਕਿਸੇ ਨਾਲ ਰੇਪ ਹੁੰਦਾ ਹੈ, ਧਰਨੇ, ਮੁਜ਼ਾਹਰੇ, ਮੋਮਬੱਤੀਆਂ ਔਰ ਪੋਲੀਟੀਕਲ ਲੋਕ ਉਸ ਬੰਦੇ ਦੀ ਸਪੋਰਟ ਕਰਦੇ ਜਿਹਨੇ ਰੇਪ ਕੀਤਾ ਹੁੰਦਾ। ਉਹ ਪਰਿਵਾਰ ਦੇ ਨਾਲ ਕਦੀ ਨਹੀਂ ਖੜ੍ਹੇ ਹੋਣਗੇ, ਉਹ ਉਸ ਬੰਦੇ ਦੀ ਮਦਦ ਕਰਨਗੇ ਜਿਹਨੇ ਰੇਪ ਕੀਤਾ ਹੁੰਦਾ, ਉਹਨੂੰ ਬਚਾਉਣ ਨੂੰ ਆਪਣਾ ਪੂਰਾ ਜ਼ੋਰ ਲਾਣਗੇ। ਇਸ ਕਰਕੇ ਕੋਈ ਇੱਥੇ ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਹੈ ਵੀ ਇੱਦਾਂ ਦੇ ਲੋਕਾਂ ਨੂੰ ਚੁਰਾਹੇ ਦੇ ਵਿੱਚ ਖੜ੍ਹੇ ਕਰਕੇ ਫਾਂਸੀ ਦਿਵਾਉਣੀ ਚਾਹੀਦੀ ਹੈ ਔਰ ਫਾਂਸੀ ਵੀ ਕਿਸੇ ਔਰਤ ਕੋਲੋਂ ਦਿਵਾਉਣੀ ਚਾਹੀਦੀ ਹੈ, ਤਾਂ ਕਿ ਉਹਨਾਂ ਲੋਕਾਂ ਨੂੰ ਜਿਹੜੀ ਅਕਲ ਆ ਸਕੇ, ਉਹਨਾਂ ਨੂੰ ਸਮਝ ਆ ਸਕੇ ਵੀ ਅਸੀਂ ਕਿਹੜਾ ਗੁਨਾਹ ਕੀਤਾ ਹੈ, ਤੇ ਗਾਂਹ ਜਿਹੜੇ ਇੱਦਾਂ ਦੀ ਗੁਨਾਹ ਕਰਨ ਦੀ ਸੋਚ ਰੱਖਦੇ ਨੇ, ਉਹ ਵੀ ਜਾਗਰੂਕ ਹੋ ਸਕਣ ਵੀ ਨਹੀਂ, ਅਸੀਂ ਇੱਦਾਂ ਦਾ ਗੁਨਾਹ ਕੀਤਾ ਤਾਂ ਸਾਡਾ ਹਸ਼ਰ ਹੈ ਜਿਹੜਾ ਉਹ ਬਹੁਤ ਮਾੜਾ ਹੋਏਗਾ।
ਤੇ ਹੁਣ ਜਿਹੜੀ ਆਮ ਪਬਲਿਕ ਹੈ, ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਜਿਹੜੀ ਆਮ ਪਬਲਿਕ ਦੀ ਜੇ ਆਪਾਂ ਗੱਲ ਕਰੀਏ, ਆਮ ਪਬਲਿਕ ਨੂੰ ਮੇਰਾ ਇਹੀ ਸੰਦੇਸ਼ ਹੈਗਾ, ਜਿੰਨੀਆਂ ਵੀ ਸਾਡੀਆਂ ਧੀਆਂ ਭੈਣਾਂ ਨੇ, ਉਹ ਸਾਰੀਆਂ ਸ਼ਸਤਰ ਵਿੱਦਿਆ ਲੈਣ ਸਭ ਤੋਂ ਪਹਿਲਾਂ ਤੇ। ਦੇਖੋ, ਆਪਾਂ ਹਜ਼ਾਰਾਂ ਰੁਪਈਏ, ਲੱਖਾਂ ਰੁਪਈਏ ਮੇਕਅਪਾਂ ਦੇ ਖਰਾਬ ਕਰਦੇ ਹਾਂ, 1.5-1.5, 2-2 ਲੱਖ ਦੇ ਆਪਾਂ ਆਪਣੀਆਂ ਬੇਟੀਆਂ ਨੂੰ ਫੋਨ ਲੈ ਕੇ ਦਿੰਦੇ ਹਾਂ, ਸਭ ਕੁਝ ਲੈ ਕੇ ਦਿੰਦੇ ਹਾਂ। ਇਹੀ ਆਪਾਂ ਉਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਈਏ। ਸੈਲਫ ਡਿਫੈਂਸ ਕੁੜੀਆਂ ਨੂੰ ਸਿਖਾਉਣੀ ਬਹੁਤ ਜ਼ਰੂਰੀ ਹੈ ਤਾਂ ਕਿ ਉਹ ਆਪਣੀ ਰੱਖਿਆ ਆਪ ਕਰ ਸਕਣ, ਕਿਉਂਕਿ ਹਰ ਜਗ੍ਹਾ ਤੇ ਕੋਈ ਕਿਸੇ ਰੱਖਿਆ ਕਰਨ ਨਹੀਂ ਪਹੁੰਚ ਸਕਦਾ। ਇਸ ਮੇਰੀ ਸਾਰੇ ਮਾਂ ਪਿਓ ਨੂੰ, ਭੈਣਾਂ ਭਰਾਵਾਂ ਨੂੰ ਇਹੀ ਅਪੀਲ ਹੈ ਵੀ ਬੱਚੀਆਂ ਨੂੰ ਅੱਗੇ ਜੇ ਵਧਾਉਣਾ ਹੈ, ਉਹਨਾਂ ਨੂੰ ਅੱਗੇ ਕਰਨਾ ਹੈ, ਉਹਨਾਂ ਨੂੰ ਸੈਲਫ ਡਿਫੈਂਸ ਸਿਖਾਈ ਜਾਵੇ। ਜੇ ਅਸੀਂ ਸੈਲਫ ਡਿਫੈਂਸ ਨਹੀਂ ਸਿਖਾ ਸਕਦੇ, ਫਿਰ ਆਪਾਂ ਧੀਆਂ ਡਿਜ਼ਰਵ ਹੀ ਨਹੀਂ ਕਰਦੇ। ਜਿਹੜਾ ਸਾਡਾ ਭਾਰਤ ਹੈ, ਉਹ ਧੀਆਂ ਡਿਜ਼ਰਵ ਹੀ ਨਹੀਂ ਕਰਦਾ, ਕਿਉਂਕਿ ਇਹ ਕੋਈ ਨਵਾਂ ਮਾਮਲਾ ਨਹੀਂ ਹੈਗਾ। ਹਰ ਮਹੀਨੇ ਦੇ ਵਿੱਚ ਮੇਰੇ ਹਿਸਾਬ ਨਾਲ 5, 7, 10 ਕੇਸ ਇੱਦਾਂ ਦੇ ਹੁੰਦੇ ਨੇ। ਜੇ ਇਹਨਾਂ ਮਾਮਲਿਆਂ ਨੂੰ ਰੋਕਣਾ ਹੈ ਤੇ ਜਾਂ ਤਾਂ ਜੀ ਕੋਈ ਚੁਰਾਹੇ ਦੇ ਵਿੱਚ ਇਹਨਾਂ ਨੂੰ ਸਜ਼ਾ ਔਰ ਆਪਣੀਆਂ ਧੀਆਂ ਨੂੰ ਸਟਰੋਂਗ ਕਰਨਾ ਪਏਗਾ, ਉਹਨਾਂ ਨੂੰ ਸੈਲਫ ਡਿਫੈਂਸ ਸਿਖਾਉਣੀ ਪਏਗੀ। ਇਸ ਕਰਕੇ ਮੇਰੀ ਲਾਸਟ ਤੇ ਇਹੀ ਅਪੀਲ ਹੈ ਵੀ ਆਪਣੀਆਂ ਧੀਆਂ ਨੂੰ ਸਟਰੋਂਗ ਕਰੋ। ਜੈ ਸ਼੍ਰੀ ਰਾਮ ਜੀ।
ਸੋ ਇਸ ਵਕਤ ਜਿਹੜੇ ਸਾਡੇ ਨਾਲ ਸ਼ਿਵ ਸੈਨਾ ਦੇ ਪ੍ਰਧਾਨ ਵਿਨੇ ਕਪੂਰ ਜੀ ਸੀਗੇ। ਸੋ ਜਿਸ ਤਰ੍ਹਾਂ ਸਾਰਿਆਂ ਨੂੰ ਅੱਗੇ ਵੀ ਦੱਸਿਆ ਕਿ ਕੋਲਕਾਤਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਜਿਹੜਾ ਰੇਪ ਹੋਇਆ ਸੀ, ਸੋ ਉਸ ਦੇ ਵਿਸ਼ੇ ਵਿੱਚ ਅੱਜ ਜਿਹੜੀ ਇਹਨਾਂ ਨਾਲ ਗੱਲਬਾਤ ਕੀਤੀ ਹੈ। ਔਰ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਮਿਲਦੀ ਹੈ ਤਾਂ ਹੋਰ ਜਿਹੜਾ ਦੁਬਾਰਾ ਤੁਹਾਡੇ ਨਾਲ ਲਾਈਵ ਹੋਵਾਂਗੇ। ਹੁਣ ਤੱਕ ਲਈ ਸਾਡੇ ਚੈਨਲ DAILYDAYNIGHTNEWS ਦੇ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸੋ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸੋ ਹੁਣ ਤੱਕ ਲਈ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।